ਲਓ ਜੀ, ਜਸਮਨ ਤੇ ਤਨਵੀਰ ਤਿਆਰ ਨੇ। ਕਾਹਦੇ ਲਈ? ਬਾਤ ਬੁੱਝਣ ਲਈ। ਇਹ ਕਹਿੰਦੇ ਵੀ ਬਾਤ ਅੱਜ ਪਾ ਕੇ ਦਿਖਾ ਤੇ ਅਸੀਂ ਉਹਦੀ ਝਟਪਟ ਬੁੱਝ ਕੇ ਦਿਖਾਵਾਂਗੇ। ਤਨਵੀਰ, ਥੋੜ੍ਹਾ ਜਿਹਾ ਸਿਰ ਪਾਸੇ ਕਰ, ਉਹਨੂੰ ਵੀ ਦਿਖਾਂਗੇ। ਤੇ ਬਾਤ ਹੈਗੀ ਹੈ ਵੀ ਜਲ ਸੇ ਨਿਕਲੀ ਜਲਜਲੀ, ਜਲ ਵੇਖ ਕੇ ਮਰ ਜਾਏ, ਲਾਓ ਬਸੰਤਰ ਫੂਕ ਦਈਏ, ਇਸਕੀ ਉਮਰ ਲੰਮੀ ਹੋ ਜਾਏ। ਬੁੱਝੋ।
ਕਲੂ ਦੋ ਬਈ।
ਤਨਵੀਰ ਨੇ ਤਾਂ ਬੁੱਲ ਜੇ ਕੱਢ ਲਏ, ਜਸਮਨ ਕੋਸ਼ਿਸ਼ ਕਰ ਰਿਹਾ। ਦੇਖਦੇ ਹਾਂ। ਇਹ ਮੰਗ ਲਿਆ ਕਲੂ। ਨਾਲੇ ਕਲੂ ਵੀ ਦੱਸਿਓ ਦੋਸਤੋ ਵੀ ਕੀ ਹੁੰਦਾ।
ਪਤਾ ਨਹੀਂ।
ਲੈ ਵੀ ਜਸਮਨ ਨੂੰ ਤਾਂ ਪਤਾ ਨਹੀਂ। ਤਨਵੀਰ?
ਪਤਾ ਨਹੀਂ।
ਨਹੀਂ ਪਤਾ। ਲੈ ਵੀ ਦੋਸਤੋ, ਤੁਸੀਂ ਦੱਸਣਾ ਹੁਣ ਕਮੈਂਟਾਂ 'ਚ ਵੀ ਕੀ ਹੈ ਇਹਦਾ ਜਵਾਬ। ਸਤਿ ਸ੍ਰੀ ਅਕਾਲ।